ਮੇਰਾ ਨਾਮ ਗੁਰਮੀਤ ਸਿੰਘ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ। ਸਾਡੇ ਬੱਤੀ ਸਾਲ ਬਾਅਦ ਪਾਣੀ ਆਇਆ ਜੀ ਪਿੰਡ ਆਦਮਪੁਰਾ ਦੇ ਵਿੱਚ। ਜਦੋਂ ਦੇ ਸ- ਸਰਦਾਰ ਭਗਵੰਤ ਸਿੰਘ ਮਾਨ ਜੀ ਆਏ ਹੈ, ਪਾਣੀ ਆ ਗਿਆ ਜੀ ਸਾਡੀ ਟੇਲ ਤੇ। ਸਾਡਾ ਇੱਕ ਰੁਪਈਏ ਦਾ ਖਰਚ ਨਹੀਂ ਹੋਇਆ ਜੀ। ਜੋ ਨਹਿਰੀ ਪਾਣੀ ਹੈ, ਇਹਨੇ ਹੀ ਸਾਨੂੰ ਬਚਾਉਣਾ ਹੈ ਜੀ, ਇਹਦੇ ਨਾਲ ਹੀ ਸਾਡੀ ਰੋਟੀ ਬਣਨੀ ਹੈ। ਕੋਈ ਬਾਗ ਲਾਉਣਾ ਹੈ, ਕੁਛ ਕਰਨਾ ਹੈ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਗੁਣ ਹੈ ਜੀ ਨਹਿਰੀ ਪਾਣੀ ਦੇ ਵਿੱਚ। ਤਾਂ ਮੋਟਰਾਂ ਦੇ ਪਾਣੀ ਨਾਲ ਤਾਂ ਦੇਖ ਕੇ ਆਪਾਂ ਸੌ ਗੁਣਾ ਚੰਗਾ ਹੈ ਜੀ ਨਹਿਰੀ ਪਾਣੀ। ਬਹੁਤ ਜ਼ਿਆਦਾ ਧੰਨਵਾਦ ਹੈ ਜੀ, ਬਹੁਤ ਜ਼ਿਆਦਾ ਕੋਟ ਕੋਟ ਧੰਨਵਾਦ ਕਰਦੇ ਆ ਭਗਵੰਤ ਸਿੰਘ ਮਾਨ ਦਾ ਜੀ, ਬਹੁਤ ਜ਼ਿਆਦਾ, ਜਿਹੜੇ ਸਾਨੂੰ ਜਵਾਕਾਂ ਦੀ ਸਾਡੇ ਦੀ ਰੋਟੀ ਬਣਾਈ ਹੈ ਇਹਨਾਂ ਨੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਆਦਮਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਜੀ। ਧੰਨਵਾਦ ਕਰਨਾ ਚਾਹੁੰਦੇ ਹਾਂ ਮਾਨ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਤਕਰੀਬਨ ਬੱਤੀ ਸਾਲ ਬਾਅਦ ਨਹਿਰੀ ਪਾਣੀ ਹੈ ਜਿਹੜਾ ਮੁਹੱਈਆ ਕਰਵਾਇਆ ਜੀ। ਇੱਕ ਨਹਿਰੀ ਪਾਣੀ ਦਾ ਸਾਨੂੰ ਇਹ ਵੀ ਫਾਇਦਾ ਜੀ, ਜਿਹੜਾ ਮੋਟਰਾਂ ਦਾ ਪਾਣੀ ਹੈ ਇਹਦੇ ਨਾਲੋਂ ਇਹ ਕਈ ਗੁਣਾ ਚੰਗਾ ਗਾ। ਨਹਿਰੀ ਪਾਣੀ ਹੁਣ ਆ ਗਿਆ, ਲੋਕ ਬਦਲਵੀਂ ਖੇਤੀ ਵੀ ਕਰਨਗੇ, ਬਾਗ ਵਗੈਰਾ ਲਾ ਲੈਣਗੇ ਜਿਨ੍ਹਾਂ 'ਚ ਪਾਣੀ ਦੀ ਘੱਟ ਵਰਤੋਂ ਹੁੰਦੀ ਹੈ। ਸੱਤ ਰੋਜੀ ਪੱਕੀ ਵਾਰੀ ਆ, ਹਫ਼ਤੇ ਬਾਅਦ ਉਸੇ ਟਾਈਮ ਪਾਣੀ ਨੇ ਤੁਹਾਡੇ ਨੱਕੇ ਦੇ ਉੱਤੇ ਆ ਜਾਣਾ ਤੇ ਤੁਸੀਂ ਜਦੋਂ ਮਰਜ਼ੀ ਇਹਦੀ ਜਿਹੜੇ ਹਿਸਾਬ ਨਾਲ ਤੁਸੀਂ ਵਰਤੋਂ ਕਰਨੀ ਉਸ ਹਿਸਾਬ ਨਾਲ ਵਰਤੋਂ ਕਰ ਸਕਦੇ ਆ। ਇਸ ਲਈ ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਨਸਲਾਂ ਤੇ ਫਸਲਾਂ ਦੇ ਬਾਰੇ ਸੋਚਿਆ। ਇਸ ਲਈ ਅਸੀਂ ਮਾਨ ਸਰਕਾਰ ਦਾ ਦੁਬਾਰਾ ਤੋਂ ਫਿਰ ਧੰਨਵਾਦ ਕਰਦੇ ਹਾਂ।